ਆ ਸੁਰਿੰਦਰਪਾਲ ਮੋਹਨ ਏਐਸਆਈ ਜਿਹੜਾ ਮੇਰਾ ਆ, ਕੀ ਨਾਮ ਹੈ, ਆਈਓ ਲੱਗਾ ਹੋਇਆ ਵਾ, ਹਰੇਕ ਵਾਰ ਬੋਤਲ, ਹਰੇਕ ਵਾਰ ਬੋਤਲ। ਯਾਰ ਸ਼ਰਮ ਆਉਣੀ ਚਾਹੀਦੀ ਹੈ, ਇਨਸਾਨੀਅਤ ਤੌਰ ਤੇ ਦੇਖਣਾ ਤਾਂ ਚਾਹੀਦਾ, ਬੰਦਾ ਫਸਿਆ ਹੋਇਆ ਵਾ।
ਚਲੋ ਆਪਣੇ ਬਾਬਾ ਜੀ, ਗੱਲ ਇਹ ਨਾ, ਇੱਕ ਮਿੰਟ, ਆਪਣਾ ਜਿਹੜਾ।
ਇਸ ਵੀਡੀਓ ਵਿੱਚ ਬੋਲ ਰਿਹਾ ਸ਼ਖਸ ਆਮ ਆਦਮੀ ਪਾਰਟੀ ਦੀ ਸੋ ਕਾਲਡ ਕੱਟੜ ਇਮਾਨਦਾਰ ਸਰਕਾਰ ਦੇ ਦਾਅਵਿਆਂ ਦੀਆਂ ਧੱਜੀਆਂ ਉਡਾਉਂਦਾ ਹੈ। ਇਹ ਉਸ ਦਾਅਵੇ ਦੀਆਂ ਵੀ ਧੱਜੀਆਂ ਉਡਾਉਂਦਾ ਹੈ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਜ਼ੁਬਾਨੋਂ ਇਹ ਗੱਲ ਆਖਦੇ ਨੇ ਕਿ ਹੁਣ ਪੰਜਾਬ ਦੇ ਵਿੱਚ ਗੋਰੇ ਆ ਕੇ ਕੰਮ ਕਰਿਆ ਕਰਨਗੇ। ਅਸੀਂ ਉਸ ਨੂੰ ਇੱਕ ਜੁਮਲੇ ਦੇ ਵਜੋਂ ਨਹੀਂ ਲੈਂਦੇ, ਕਿਉਂਕਿ ਜਦੋਂ ਲੋਕਾਂ ਦਾ ਕਸਟੋਡੀਅਨ, ਲੋਕਾਂ ਦੇ ਵੱਲੋਂ ਚੁਣ ਕੇ ਇੱਕ ਵੱਡੇ ਅਹੁਦੇ ਤੇ ਬਿਠਾਇਆ ਹੋਇਆ ਵਿਅਕਤੀ ਹਰ ਸਮੇਂ ਮਜ਼ਾਕ ਕਰਦਾ ਰਹਿੰਦਾ ਹੈ, ਤਾਂ ਉਸ ਨੂੰ ਮਜ਼ਾਕ ਦੇ ਰੂਪ 'ਚ ਨਹੀਂ ਲਿਆ ਜਾ ਸਕਦਾ। ਉਹ ਇੱਕ ਸੰਵਿਧਾਨਕ ਅਹੁਦਾ ਹੈ, ਵੱਡਾ ਅਹੁਦਾ ਹੈ, ਜਿਸ ਦੀ ਗਰਿਮਾ ਹੁੰਦੀ ਹੈ, ਜਿਸ ਦਾ ਆਪਣਾ ਇੱਕ ਮਾਣ ਹੁੰਦਾ ਹੈ। ਹੁਣ ਆਉਂਦੇ ਹਾਂ ਇਸ ਕੇਸ ਦੇ ਉੱਪਰ। ਇਹ ਬੋਲ ਰਿਹਾ ਸ਼ਖਸ ਜਿਸ ਦਾ ਨਾਮ ਜਗਦੀਪ ਕੁਮਾਰ ਹੈ, ਇਸ ਦੇ ਸਾਹਮਣੇ ਐਮਪੀ ਬਲਬੀਰ ਸਿੰਘ ਸੀਚੇਵਾਲ ਬੈਠੇ ਹੋਏ ਨੇ, ਨਾਲ ਜਲੰਧਰ ਦੀ ਪੁਲਿਸ ਬੈਠੀ ਹੋਈ ਹੈ, ਐਸਐਸਪੀ ਵਿਰਕ ਬੈਠੇ ਹੋਏ ਨੇ। ਇਹ ਨੌਜਵਾਨ ਦੁਹਾਈ ਦੇ ਰਿਹਾ ਹੈ ਕਿ ਭਾਈ ਤੁਸੀਂ ਅੱਜ ਤਾਂ ਮੇਰੀ ਸਾਰ ਲੈਣ ਆ ਗਏ ਹੋ, ਪਰ ਜਦੋਂ ਤੋਂ ਮੈਂ ਆਪਣੇ ਭਰਾ ਦੀ ਭਾਲ ਦੇ ਵਿੱਚ ਲੱਗਿਆ ਹੋਇਆ, ਤੁਸੀਂ ਉਦੋਂ ਕਿੱਥੇ ਸੀ? ਉਦੋਂ ਮੈਨੂੰ ਤੁਹਾਡੀ ਹੀ ਪੁਲਿਸ ਚਰੂੰਡ ਚਰੂੰਡ ਕੇ ਖਾਂਦੀ ਰਹੀ ਹੈ। ਜਦੋਂ ਵੀ ਮੈਂ ਥਾਣੇ ਜਾਂਦਾ ਰਿਹਾ, ਪਹਿਲਾਂ ਮੇਰਾ ਸੱਤ ਮਹੀਨੇ ਤੱਕ ਕੇਸ ਦਰਜ ਨਹੀਂ ਕੀਤਾ ਗਿਆ। ਜਦੋਂ ਕੇਸ ਦਰਜ ਕੀਤਾ ਗਿਆ ਤਾਂ ਉਸ ਤੋਂ ਬਾਅਦ ਜਿੰਨੀ ਵਾਰ ਥਾਣੇ ਜਾਣਾ ਤਾਂ ਇਹਨਾਂ ਦਾ ਆਈਓ, ਜਿਸ ਦਾ ਨਾਮ ਜਗਦੀਪ ਦੇ ਵੱਲੋਂ ਸੁਰਿੰਦਰਪਾਲ ਮੋਹਨ ਦੱਸਿਆ ਜਾ ਰਿਹਾ ਹੈ, ਉਹ ਚਰੂੰਡਦਾ ਰਿਹਾ, ਹਰ ਗੇੜੇ ਪੰਜ ਹਜ਼ਾਰ ਰੁਪਈਆ ਜਾਂ ਫਿਰ ਦਾਰੂ ਦੀ ਬੋਤਲ ਮੰਗਦਾ ਰਿਹਾ।
ਕੌਣ ਮੇਰੀ ਸੁਣਦਾ ਇੱਥੇ? ਮੇਰੀ ਪ੍ਰਸ਼ਾਸਨ ਨੇ ਮੇਰੀ ਦਰਖਾਸਤ ਨਹੀਂ ਸੁਣੀ ਹੈ, ਦੋ ਸਾਲ ਹੋ ਗਏ ਆ। ਹੁਣ ਤੁਸੀਂ ਮੈਨੂੰ ਕਹਿੰਦੇ ਆ ਕਿ ਅਸੀਂ ਆਪਾਂ ਵਿਚਾਰ ਕਰਾਂਗੇ ਜਾਂ ਆਪਾਂ ਗੱਲ ਕਰਾਂਗੇ ਜਾਂ ਆਪਾਂ ਉਹਨਾਂ ਤੇ ਐਫ ਆਈ ਆਰ ਕਰਦੇ ਪਏ ਆ ਜਾਂ ਉਹਨਾਂ ਨੂੰ ਫੜਦੇ ਪਏ ਆ। ਆਪਾਂ ਦੋ ਸਾਲ ਕੀ ਕਰਦੇ ਪਏ ਸੀ? ਦੋ ਸਾਲ ਕਾਨੂੰਨ ਕਿਉਂ ਸੁੱਤਾ ਪਿਆ ਸੀ?
ਸਾਨੂੰ ਦੋ ਸਾਲ ਉਹ
ਆਪਾਂ ਦੋ ਸਾਲ ਪਹਿਲਾਂ ਉਹਨਾਂ ਨੂੰ ਫੜ ਕੇ ਆਪਾਂ ਮਨਦੀਪ ਬਾਰੇ ਉਹਦੀ ਜਾਣਕਾਰੀ ਸਾਰੀ ਪ੍ਰਾਪਤ ਕਰ ਸਕਦੇ ਸੀ, ਪਰ ਨਹੀਂ, ਤੁਸੀਂ ਇਹ ਕੰਮ ਨਹੀਂ ਕੀਤਾ।
ਆਹ ਸਾਡੇ ਦਸ ਪੰਦਰਾਂ ਲੱਖ ਬਚਦਾ ਸੀ।
ਚਾਰ ਐਸਐਸਪੀ ਬਦਲੇ ਇਸ ਚੱਕਰ ਦੇ ਵਿੱਚ। ਮੈਂ ਹਰੇਕ ਐਸਐਸਪੀ ਸਾਹਿਬ ਕੋਲ ਗਿਆ।
ਅਸੀਂ ਖੁਦ ਕੀਤਾ ਸੀ, ਚੱਕ ਕੇ ਲਿਆਂਦੇ ਆ ਜਾਂ ਕੇ ਦੱਸੋ ਪੁਲਿਸ ਨੇ ਕਿਹੜਾ ਚੱਕਿਆ, ਮੈਨੂੰ ਦੱਸੋ। ਅਸੀਂ ਚੱਕ ਕੇ ਲਿਆਂਦੇ ਆ, ਅਸੀਂ ਆਪ ਲਿਆ ਕੇ ਆਂਦੇ ਚੱਕ ਕੇ।
ਦੋ ਬੰਦੇ ਸਰ ਮੈਂ ਆਪ ਰੈਕੀ ਕਰਕੇ, ਉਹ ਵੀ ਮੈਂ ਆਪਣਾ ਸਾਰਾ ਕੰਮ ਛੱਡ ਕੇ।
ਦੱਸੋ ਪੁਲਿਸ ਨੇ ਕੀ ਕੀਤਾ, ਜਵਾਬ ਦਿਓ।
ਅਗਰਾਇਆ ਪੁਲਿਸ ਮੈਨੂੰ ਕਹਿ ਰਹੀ ਸੀ ਆਪਣੀ ਗੱਡੀ ਲੈ ਕੇ ਆ, ਮੈਂ ਤੇਰੇ ਨਾਲ ਚੱਲਦਾ।
ਅਸੀਂ ਤਾਂ ਜਾਣਾ, ਤੇਲ ਪਵਾ, ਪੈਸੇ ਗੱਡੀ ਲੈ ਕੇ ਆਓ।
ਸੁਰਿੰਦਰਪਾਲ ਮੈਨੂੰ ਆਪ ਹਰੇਕ ਵਾਰੀ ਕਹਿੰਦਾ ਦਾਰੂ ਦੇ ਦੇ ਮੈਨੂੰ। ਮੈਂ
ਸਾਹਮਣੇ ਬੈਠੇ ਇਸ ਗੱਲ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਭੇਜੇ ਗਏ ਰਾਜ ਸਭਾ ਮੈਂਬਰ ਬਲਵੀਰ ਸਿੰਘ ਸੀਚੇਵਾਲ ਬੈਠੇ ਹੋਏ ਨੇ, ਐਮਪੀ ਨੇ, ਸੁਣ ਰਹੇ ਨੇ। ਨਾਲ ਦੀ ਨਾਲ ਜਲੰਧਰ ਤੋਂ ਐਸਐਸਪੀ ਵਿਰਕ ਬੈਠੇ ਹੋਏ ਨੇ, ਉਹ ਵੀ ਸੁਣ ਰਹੇ ਨੇ। ਇਹ ਨੌਜਵਾਨ ਤੇ ਨੌਜਵਾਨ ਦਾ ਪਿਤਾ ਦੁਹਾਈ ਦੇ ਰਿਹਾ ਵੀ ਭਾਈ ਕਿਹਨੂੰ ਫੜਿਆ ਤੁਸੀਂ? ਹਰ ਵਿਅਕਤੀ ਨੂੰ ਅਸੀਂ ਖੁਦ ਰੈਕੀ ਕਰਕੇ ਫੜਵਾਇਆ ਹੈ। ਇੱਥੋਂ ਤੱਕ ਕਿ ਜਦੋਂ ਕਿਸੇ ਨੂੰ ਗ੍ਰਿਫਤਾਰ ਕਰਨਾ ਹੁੰਦਾ ਸੀ ਤਾਂ ਨਾਲ ਪੁਲਿਸ ਲਿਜਾਣ ਦੇ ਲਈ ਵੀ ਸਾਨੂੰ ਗੱਡੀ ਆਪਣੀ ਕਰਨੀ ਪੈਂਦੀ ਸੀ। ਪਰਿਵਾਰ ਦਾ ਕਹਿਣਾ ਹੈ ਕਿ ਸੱਠ ਤੋਂ ਸੱਤਰ ਵਾਰ ਤਾਂ ਸਿਰਫ ਤੇ ਸਿਰਫ ਦਿੱਲੀ ਜਾ ਕੇ ਆਏ ਹਾਂ।
ਇਹ ਕੇਸ ਕਿਹਨਾਂ ਦੇ ਖਿਲਾਫ ਸੀ, ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਤਫਸੀਲ ਦੇ ਵਿੱਚ ਦੇ ਦਿੰਨੇ ਆ। ਜਾਣਕਾਰੀ ਇਹ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਮਨਦੀਪ ਕੁਮਾਰ, ਜਿਹੜਾ ਕਿ ਗੁਰਾਇਆਂ ਦਾ ਰਹਿਣ ਵਾਲਾ ਸੀ, ਉਹ ਵਿਦੇਸ਼ ਜਾਂਦਾ ਹੈ, ਅਰਮੀਨੀਆ ਜਾਂਦਾ ਹੈ। ਉੱਥੇ ਜਾ ਕੇ ਉਹ ਕੰਮ ਕਰਦਿਆਂ ਹੋਇਆਂ ਕੁਝ ਸੋ- ਸਾਥੀ ਉਸ ਦੇ ਨਾਲ ਹੋਰ ਸੀ, ਉਹ ਫੇਸਬੁੱਕ ਤੇ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਇੱਕ ਐਡ ਦੇਖਦਾ ਜਿਸ ਦੇ ਵਿੱਚ ਇਟਲੀ ਭੇਜਣ ਦੇ ਨਾਮ ਦੇ ਉੱਪਰ ਕੁਝ ਏਜੰਟਾਂ ਨੇ ਪੋਸਟ ਪਾਈ ਹੁੰਦੀ ਹੈ ਕਿ ਅਸੀਂ ਸਾਰੇ ਪੈਸੇ ਬਾਅਦ ਵਿੱਚ ਲੈਂਦੇ ਹਾਂ, ਇਟਲੀ ਭੇਜਦੇ ਹਾਂ। ਪਹਿਲੀ ਗਲਤੀ ਤਾਂ ਮਨਦੀਪ ਦੀ ਅਤੇ ਮਨਦੀਪ ਦੇ ਪਰਿਵਾਰ ਦੀ ਇਹ ਹੈ ਕਿ ਉਹ ਇਸ ਤਰੀਕੇ ਦੇ ਨਾਲ ਅਨਆਥੋਰਾਈਜ਼ਡ, ਅਣਅਧਿਕਾਰਤ ਲੋਕਾਂ ਦੇ ਹੱਥੀਂ ਚੜ੍ਹ ਜਾਂਦੇ ਨੇ ਬਾਹਰ ਜਾਣ ਦੇ ਲਈ, ਇੱਕ ਚੰਗੇ ਵੱਡੀ ਕੰਟਰੀ ਦੇ ਵਿੱਚ ਜਾਣ ਦੇ ਲਈ। ਉਸ ਤੋਂ ਬਾਅਦ ਜਦੋਂ ਸਾਰੇ ਪੈਸੇ ਬਾਅਦ ਵਿੱਚ ਲੈਣ ਦੀ ਮੰਗ ਉਸ ਪੋਸਟ ਦੇ ਵਿੱਚ ਹੁੰਦੀ ਹੈ ਤਾਂ ਇਸ ਝਾਂਸੇ ਦੇ ਵਿੱਚ ਮਨਦੀਪ ਤੇ ਮਨਦੀਪ ਦੇ ਸਾਥੀ ਆ ਜਾਂਦੇ ਨੇ, ਜਿਸ ਦੇ ਵਿੱਚ ਇੱਕ ਵੱਡਾ ਬੈਚ ਇਟਲੀ ਲਿਜਾਣ ਦੇ ਲਈ ਕੁਝ ਫਰਜ਼ੀ ਏਜੰਟਾਂ ਦੇ ਵੱਲੋਂ ਚੱਕਿਆ ਜਾਂਦਾ ਹੈ। ਉਹਨਾਂ ਨੂੰ ਪਹਿਲਾਂ ਰਸ਼ੀਆ ਲਿਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਰਾ ਖੂਨੀ ਖੇਲ ਸ਼ੁਰੂ ਹੁੰਦਾ ਹੈ। ਰਸ਼ੀਆ ਲਿਜਾ ਕੇ ਉਹਨਾਂ ਦੇ ਨਾਲ ਜੋ ਜੋ ਕੁਝ ਹੋਇਆ ਉਸ ਸਾਰੇ ਦੀ ਤਫਸੀਲ ਅਸੀਂ ਇੰਟਰਵਿਊ ਕੀਤੀ ਹੈ ਇਸ ਵੀਰ ਦੀ, ਜਗਦੀਪ ਦੀ, ਅਤੇ ਉਹਨਾਂ ਦੇ ਇੱਕ ਹੋਰ ਸਾਥੀ ਜੀ ਜਿਹੜਾ ਕਿ ਉਸੇ ਜਗ੍ਹਾ ਤੋਂ ਪਰਤ ਕੇ ਆਇਆ ਹੈ, ਅਨਿਲ ਕੁਮਾਰ ਉਹਨਾਂ ਦਾ ਨਾਮ ਹੈ। ਉਹਨਾਂ ਦੇ ਨਾਲ ਵੀ ਇਸ ਤਰੀਕੇ ਦੇ ਨਾਲ ਇਹਨਾਂ ਡੌਂਕਰਾਂ ਨੇ ਤਸ਼ੱਦਦ ਕੀਤਾ, ਕੁੱਟਮਾਰ ਕੀਤੀ, ਪਰ ਉਹ ਕਿਸੇ ਨਾ ਕਿਸੇ ਤਰੀਕੇ ਬਚ ਕੇ ਆ ਗਏ। ਪਰ ਮਨਦੀਪ ਦੇ ਬੋਲ ਇਹ ਸਨ ਕਿ ਉਹ ਹੁਣ ਇਸ ਤਰੀਕੇ ਦੇ ਨਾਲ ਵਾਪਸ ਨਹੀਂ ਜਾ ਸਕਦਾ, ਉਹ ਜੇ ਜਾਵੇਗਾ ਤਾਂ ਕੁਝ ਨਾ ਕੁਝ ਹੱਥੀਂ ਲੈ ਕੇ ਜਾਵੇਗਾ।
ਮਨਦੀਪ ਮੇਰੇ ਘਰ ਦੇ ਵੀ ਕਹਿੰਦੇ ਵਾਪਸ ਆ ਜਾ, ਤੂੰ ਵੀ ਚੱਲ ਚੱਲ ਵਾਪਸ। ਕਹਿੰਦਾ ਭਾਜੀ ਮੈਂ ਜਾ ਨਹੀਂ ਸਕਦਾ, ਮੈਂ ਪਹਿਲਾਂ ਵੀ ਘਰਦਿਆਂ ਦੇ ਪੈਸੇ ਬਹੁਤ ਖਰਾਬ ਕਰ ਚੁੱਕਾ ਹਾਂ ਦੋ ਤਿੰਨ ਵਾਰੀ।
ਠੀਕ ਹੈ। ਹਾਂ। ਅੱਛਾ, ਠੀਕ ਹੈ।
ਕਹਿੰਦਾ ਹੁਣ ਮੈਂ ਯਾਰ ਕੀ ਮੂੰਹ ਲੈ ਕੇ ਜਾਊਂਗਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਚੱਲ ਤਾਂ ਸਹੀ, ਦੇਖੀ ਜਾਊ ਜੋ ਹੋਊਗਾ।
ਓਏ ਹੋਏ ਹੋਏ।
ਵੀ ਸੇ ਮੇਰੇ ਘਰਦਿਆਂ ਨੇ ਵੀ ਕਹਿ ਹੀ ਦਿੱਤਾ, ਤੇਰੇ ਘਰਦਿਆਂ ਨੇ ਵੀ ਕਿਹੜਾ ਕੋਈ ਕਹਿਣਾ ਵੀ ਆ, ਕੋਈ ਗੱਲ ਨਹੀਂ
ਵੀ ਉੱਥੇ ਜਾ ਕੇ ਕੋਈ ਹੱਲ ਲੱਭਾਂਗੇ, ਇਹ ਇਹ ਸੋਚਿਆ, ਪਰ ਉਹਨੇ ਸੋਚਿਆ ਵੀ ਨਹੀਂ, ਮੇਰਾ ਹੁਣ ਮੂੰਹ ਦਿਖਾਉਣ ਦੀ ਉੱਥੇ ਹੈ ਨਹੀਂ, ਵੀ ਮੈਂ ਤਾਂ ਕੁਛ ਲੈ ਕੇ ਹੀ ਜਾਊਂਗਾ ਹੱਥ, ਹੈ ਨਾ।
ਲੱਭਾਂਗੇ ਕੋਈ ਹੱਲ। ਹਾਂ ਲੈ ਕੇ ਜਾਊਂਗਾ। ਹਾਂ ਕਹਿੰਦਾ ਕਹਿੰਦਾ ਥੋੜ੍ਹੇ ਬਹੁਤੇ ਤਾਂ ਮੋੜ ਕੇ ਜਾਵਾਂ ਇੱਥੇ ਮੈਂ ਦੋ ਤਿੰਨ ਮਹੀਨੇ ਕੰਮ ਕਰਕੇ, ਵੀ ਮੇਰਾ ਹਜੇ ਵੀਜ਼ਾ ਵੀ ਹੈਗਾ ਆ। ਤੇ।
ਇੱਥੇ ਸਭ ਤੋਂ ਵੱਡੀ ਤਰਾਸਦੀ ਸਾਡੀ ਪੰਜਾਂ ਪਾਣੀਆਂ ਦੀ ਧਰਤੀ ਦੇ ਹੋ ਰਹੇ ਬੇੜੇ ਗਰਕ ਦੀ ਹੈ। ਇਹ ਬੇੜਾ ਗਰਕ ਤੁਸੀਂ ਜਾਂ ਅਸੀਂ ਇਕੱਲਿਆਂ ਨਹੀਂ ਕੀਤਾ। ਇਸ ਬੇੜੇ ਦੇ ਗਰਕ ਜਾਣ ਦੇ ਪਿੱਛੇ ਵੱਡਾ ਹੱਥ ਸਰਕਾਰਾਂ ਦਾ ਹੁੰਦਾ ਹੈ, ਕਿਉਂਕਿ ਸਰਕਾਰ ਮਾਈ ਬਾਪ ਹੁੰਦੀ ਹੈ। ਸਰਕਾਰ ਨੂੰ ਬੇਸ਼ੱਕ ਅਸੀਂ ਚੁਣਦੇ ਹਾਂ, ਪਰ ਸਰਕਾਰ ਦਾ ਕੰਮ ਆਪਣੇ ਦੇਸ਼ ਦੇ ਨਾਗਰਿਕਾਂ ਦੀ ਬਿਹਤਰੀ ਦੇ ਲਈ ਕੰਮ ਕਰਨਾ, ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਦੇ ਲਈ ਕੰਮ ਕਰਨਾ ਹੁੰਦਾ ਹੈ। ਪਰ ਸ਼ਾਇਦ ਸਰਕਾਰਾਂ ਇਹ ਭੁੱਲ ਚੁੱਕੀਆਂ ਨੇ ਕਿ ਸਾਡਾ ਕੰਮ ਲੋਕ ਭਲਾਈ ਦਾ ਹੈ, ਨਾ ਕਿ ਬਾਈ ਜਿੱਤ ਜਾਣ ਤੋਂ ਬਾਅਦ ਸਤਾਈ ਦੀਆਂ ਤਿਆਰੀਆਂ ਕਰਨ ਦਾ ਹੈ। ਤੇ ਇਸ ਵਿਚਾਲੇ ਸਾਢੇ ਚਾਰ ਸਾਲ ਤੱਕ ਸਿਰਫ ਤੇ ਸਿਰਫ ਲੋਕਾਂ ਨੂੰ ਵੱਖ-ਵੱਖ ਸਟੇਜਾਂ ਤੋਂ ਝੂਠ ਪਰੋਸਣਾ, ਜੁਮਲੇ ਪਰੋਸਣੇ ਨੇ। ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਨਹੀਂ ਹੈ, ਇਹ ਕੇਂਦਰ ਤੋਂ ਲੈ ਕੇ ਹਰ ਸਟੇਟ ਦੇ ਉੱਪਰ ਢੁੱਕਦੀ ਹੋਈ ਗੱਲ ਹੈ। ਪੰਜਾਂ ਪਾਣੀਆਂ ਦੀ ਧਰਤੀ ਦੇ ਨੌਜਵਾਨ ਸੂਰਮੇ ਇਸ ਤਰੀਕੇ ਦੇ ਨਾਲ ਜਾਂ ਤਾਂ ਨਸ਼ਿਆਂ ਦੀ ਦਲਦਲ 'ਚ ਧੱਕੇ ਜਾਂਦੇ ਨੇ, ਜਾਂ ਉਹਨਾਂ ਨੂੰ ਗੈਂਗਸਟਰਵਾਦ ਖਾ ਜਾਂਦਾ ਹੈ, ਜਾਂ ਫਿਰ ਉਹਨਾਂ ਨੂੰ ਮਜਬੂਰਨ ਵਿਦੇਸ਼ਾਂ ਦੀਆਂ ਧਰਤੀਆਂ ਤੇ ਜਾ ਕੇ ਆਪਣੇ ਹੱਡ ਰਗੜਨੇ ਪੈਂਦੇ ਨੇ। ਚਲੋ ਖੈਰ, ਮਿਹਨਤ ਕਰਨਾ ਸਭ ਦਾ ਹੱਕ ਹੈ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਪੰਜਾਬੀ ਤਾਂ ਵੱਜਦੇ ਵੀ ਮਿਹਨਤੀ ਨੇ। ਪਰ ਜਦੋਂ ਇਸ ਤਰੀਕੇ ਦੇ ਨਾਲ ਉਹਨਾਂ ਦੀ ਵਿਦੇਸ਼ਾਂ 'ਚ ਲੁੱਟ ਹੁੰਦੀ ਹੈ ਤਾਂ ਸਵਾਲ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਉੱਤੇ, ਪੰਜਾਬ ਦੀਆਂ ਸਰਕਾਰਾਂ ਤੇ ਉੱਠਦਾ ਕਿ ਕਿਉਂ ਸਾਡੇ ਨੌਜਵਾਨਾਂ ਨੂੰ ਫੋਰਸਡ ਤਰੀਕੇ ਦੇ ਨਾਲ ਮਾਈਗ੍ਰੇਟ ਕਰਾ ਕੇ ਬਾਹਰ ਧੱਕਿਆ ਜਾ ਰਿਹਾ ਹੈ। ਇੱਥੇ ਇਹ ਗੱਲ ਕਹਿਣੀ ਬਿਲਕੁਲ ਗਲਤ ਹੋਊਗੀ ਕਿ ਹਰ ਕੋਈ ਵਿਅਕਤੀ ਇੱਕ ਦੂਸਰੇ ਦੇ ਵੱਲ ਦੇਖੋ ਦੇਖੀ ਜਾਣਾ ਚਾਹੁੰਦਾ ਹੈ। ਇਹ ਅਜਿਹੀ ਗੱਲ ਨਹੀਂ ਹੈ। ਜਦੋਂ ਇੱਥੇ ਕੁਝ ਬਣਦਾ ਹੀ ਨਹੀਂ ਹੈ, ਜਦੋਂ ਇਹ ਸਟੇਟਸ ਸਿੰਬਲ ਵਰਗੀਆਂ ਚੀਜ਼ਾਂ ਬਣਾ ਦਿੱਤੀਆਂ ਗਈਆਂ ਨੇ ਵੀ ਭਾਈ ਫਲਾਨੇ ਵਿਅਕਤੀ ਦੇ ਕੋਲ ਫਲਾਨੀ ਗੱਡੀ ਹੈ, ਆਹ ਘਰ ਹੈ, ਆਹ ਸਾਰਾ ਕੁਝ ਹੈ, ਤਾਂ ਹਰ ਵਿਅਕਤੀ ਚਾਹੁੰਦਾ ਵੀ ਉਸ ਦਾ ਵੀ ਸਮਾਜ ਦੇ ਵਿੱਚ ਆਤਮ ਸਨਮਾਨ ਹੋਵੇ ਤੇ ਉਸ ਦੇ ਲਈ ਉਹ ਰੋਜ਼ੀ ਰੋਟੀ ਕਮਾਉਣ ਇਸ ਤਰੀਕੇ ਦੇ ਨਾਲ ਆਪਣੀ ਲੁੱਟ ਵੀ ਕਰਵਾ ਬੈਠਦਾ। ਉਸ ਤੋਂ ਅਗਲੀ ਗੱਲ ਕੇਂਦਰ ਸਰਕਾਰ ਦੀ ਕਰਦੇ ਹਾਂ। ਜਦੋਂ ਕੇਂਦਰ ਸਰਕਾਰ ਦੇ ਕੱਲੀ ਕੱਲੀ ਏਜੰਸੀ ਨੂੰ ਇਸ ਗੱਲ ਦਾ ਭਲੀ ਭਾਂਤੀ ਗਿਆਨ ਹੈ ਕਿ ਕਿਸ ਤਰੀਕੇ ਦੇ ਨਾਲ ਰਸ਼ੀਆ ਦੇ ਵਿੱਚ ਰਸ਼ੀਅਨ ਆਰਮੀ ਅੰਦਰ ਉਹਨਾਂ ਦੇ ਨੌਜਵਾਨਾਂ ਨੂੰ ਧੱਕੇ ਨਾਲ ਧੱਕਿਆ ਜਾ ਰਿਹਾ ਹੈ, ਕਿਉਂਕਿ ਯੂਕਰੇਨ ਦੇ ਨਾਲ ਰਸ਼ ਲੜਦਿਆਂ ਹੋਇਆਂ ਰਸ਼ੀਆ ਦਾ ਧੂੰਆਂ ਨਿਕਲ ਚੁੱਕਿਆ ਹੈ, ਰੂਸ ਦੇ ਕੋਲ ਆਪਣੇ ਸੰਸਾਧਨਾਂ ਦੀ ਕਮੀ ਨਜ਼ਰ ਆ ਰਹੀ ਹੈ, ਇੱਥੋਂ ਤੱਕ ਕਿ ਆਰਮੀ ਦੀ ਕਮੀ ਨਜ਼ਰ ਆ ਰਹੀ ਹੈ, ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਵਿਦੇਸ਼ੀ ਲੋਕਾਂ ਨੂੰ ਜਿਹੜੇ ਉਹਨਾਂ ਦੇ ਦੇਸ਼ ਦੇ ਵਿੱਚ ਕੰਮ ਕਰਨ ਵੀ ਗਏ ਹੋਏ ਨੇ, ਉਹਨਾਂ ਨੂੰ ਆਰਮੀ ਦੇ ਵਿੱਚ ਧੱਕਿਆ ਜਾ ਰਿਹਾ ਹੈ। ਹੁਣ ਇਸ ਨੌਜਵਾਨ ਦੇ ਵੱਲੋਂ, ਜਗਦੀਪ ਦੇ ਵੱਲੋਂ ਆਪਣੇ ਭਰਾ ਦੀ ਭਾਲ ਦੇ ਲਈ, ਜਿਹੜਾ ਕਿ ਰਸ਼ੀਆ ਜਾ ਕੇ ਫਸ ਗਿਆ ਹੈ, ਡੌਂਕਰਾਂ ਦੇ ਹੱਥੇ ਚੜ੍ਹ ਗਿਆ, ਉਸ ਨੂੰ ਵਿਦੇਸ਼ ਤੋਂ ਭਾਰਤ ਲਿਆਉਣ ਦੇ ਲਈ ਜਦੋਜਹਿਦ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਸ਼ੁਰੂ ਕੀਤੀ ਜਾਂਦੀ ਹੈ ਤਾਂ ਉਹ ਪਹਿਲਾਂ ਐਫ ਆਈ ਆਰ ਕਰਾਉਣ ਦੀ ਕੋਸ਼ਿਸ਼ ਕਰਦਾ ਹੈ, ਸੱਤ ਮਹੀਨੇ ਤੱਕ ਐਫ ਆਈ ਆਰ ਨਹੀਂ ਹੁੰਦੀ। ਜੇ ਐਫ ਆਈ ਆਰ ਹੁੰਦੀ ਹੈ ਤਾਂ ਆਈ ਓ ਬਾਰ-ਬਾਰ ਸ਼ਰਾਬ ਦੀਆਂ ਬੋਤਲਾਂ, ਪੰਜ ਹਜ਼ਾਰ ਰੁਪਈਆ ਹਰ ਗੇੜੇ ਦਾ ਮੰਗ ਕਰਦਾ ਹੈ। ਉਸ ਤੋਂ ਬਾਅਦ ਜੇਕਰ ਕਿਸੇ ਨੂੰ ਫੜਨ ਜਾਣਾ ਹੈ ਤਾਂ ਉਹ ਕਹਿੰਦਾ ਕਿ ਤੁਸੀਂ ਆਪਣਾ ਸਾਧਨ ਲੈ ਕੇ ਆਓ, ਉਸ ਤੇ ਫੜਨ ਜਾਵਾਂਗੇ। ਇੱਥੋਂ ਤੱਕ ਕਿ ਜਿਹੜਾ ਕੰਮ ਪੁਲਿਸ ਦਾ ਉਹ ਕੰਮ ਵੀ ਖੁਦ ਆਪ ਜਗਦੀਪ ਤੇ ਉਸ ਦਾ ਪਰਿਵਾਰ ਕਰ ਰਿਹਾ ਹੈ, ਕਿਉਂਕਿ ਉਹਨਾਂ ਦੇ ਸਾਧਨਾਂ ਦੀ ਇੱਕ ਤਾਂ ਲੁੱਟ ਹੋਈ ਫਾਈਨਾਂਸ਼ੀਅਲ ਤੌਰ ਦੇ ਉੱਪਰ, ਦੂਸਰਾ ਉਹਨਾਂ ਦੇ ਬੱਚੇ ਦੀ ਜਾਨ ਚਲੀ ਗਈ, ਤੀਸਰਾ ਉਹਨਾਂ ਨੂੰ ਮੈਂਟਲੀ ਹਰਾਸ ਕੀਤਾ ਗਿਆ। ਪਰ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਦੇ ਮੂੰਹੋਂ ਇੱਕ ਸ਼ਬਦ ਨਹੀਂ ਫੁੱਟਿਆ। ਉਸ ਨੌਜਵਾਨ ਮਨਦੀਪ ਕੁਮਾਰ ਦਾ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਉਹਨਾਂ ਦੇ ਪਰਿਵਾਰ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਉਦੋਂ ਤੱਕ ਇਹ ਸੰਸਕਾਰ ਨਹੀਂ ਕਰਾਂਗੇ, ਕਿਉਂਕਿ ਉਹ ਜਾਣਦੇ ਨੇ ਵੈਸੇ ਵੀ ਹੁਣ ਉਹਨਾਂ ਨੂੰ ਜਿਹੜੀ ਬਾਡੀ ਮਿਲੀ ਹੈ ਉਸ ਦੇ ਵਿੱਚ ਕੁਝ ਨਹੀਂ ਬਚਿਆ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਮਨਦੀਪ ਕੁਮਾਰ ਦੀ ਦੋ ਹਜ਼ਾਰ ਚੌਵੀ ਦੇ ਮਾਰਚ ਮਹੀਨੇ ਦੀ ਮੌਤ ਹੋਈ ਹੋਈ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਬਾਡੀ ਦੇ ਵਿੱਚ ਕੀ ਬਚਿਆ ਹੋਊਗਾ ਤੁਸੀਂ ਖੁਦ ਸੋਚ ਸਕਦੇ ਹੋ। ਮੈਂ ਅੱਖੀਂ ਉਹ ਤਸਵੀਰਾਂ ਦੇਖੀਆਂ ਨੇ, ਤਸਵੀਰਾਂ ਦੇਖ ਕੇ ਜੋ ਖਿਆਲ ਮਨ ਦੇ ਵਿੱਚ ਆਉਂਦੇ ਨੇ ਉਹ ਇਸ ਤਰੀਕੇ ਦੇ ਨਾਲ ਬਿਆਨ ਤੱਕ ਨਹੀਂ ਕੀਤੇ ਜਾ ਸਕਦੇ।
ਤੇ ਹੁਣ ਜਦੋਂ ਜਗਦੀਪ ਇਹ ਸ਼ਰੇਆਮ ਇਲਜ਼ਾਮ ਲਗਾ ਰਿਹਾ ਹੈ ਕਿ ਉਸ ਦੀ ਕਿਸ ਤਰੀਕੇ ਲੁੱਟ ਕੀਤੀ ਗਈ, ਉਹਨਾਂ ਨੂੰ ਆਪਣੇ ਪਿਆਰੇ ਭਰਾ ਨੂੰ ਲੱਭਣ ਦੇ ਲਈ ਇਸ ਤਰੀਕੇ ਦੇ ਨਾਲ ਖੱਜਲ ਹੋਣਾ ਪਿਆ, ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੇ ਉਹਨਾਂ ਦੀ ਅੰਨ੍ਹੀ ਲੁੱਟ ਕੀਤੀ, ਤਾਂ ਫਿਰ ਸਵਾਲ ਸਰਕਾਰ ਤੇ, ਸਰਕਾਰ ਦੇ ਤੰਤਰ ਤੇ, ਸਰਕਾਰ ਦੇ ਵੱਲੋਂ ਕੀਤੇ ਜਾਂਦੇ ਵਾਅਦਿਆਂ ਤੇ ਜ਼ਰੂਰ ਖੜੇ ਹੁੰਦੇ ਨੇ। ਅਗਲੀ ਗੱਲ ਕੇਂਦਰ ਸਰਕਾਰ ਦੀ ਕਰ ਲੈਂਦੇ ਹਾਂ। ਹਰ ਦੇਸ਼ ਦੇ ਵਿੱਚ ਹਰ ਸਰਕਾਰ ਦੀ, ਹਰ ਦੇਸ਼ ਦੇ ਵਿੱਚ ਹਰ ਦੇਸ਼ ਦੀ ਅੰਬੈਸੀ ਹੁੰਦੀ ਹੈ, ਭਾਰਤ ਦੀ ਵੀ ਰਸ਼ੀਆ 'ਚ ਹੈ। ਪਰ ਜਗਦੀਪ ਦੇ ਦੱਸਣ ਮੁਤਾਬਕ ਜਿਸ ਤਰੀਕੇ ਦੇ ਨਾਲ ਘਟੀਆ ਵਰਤੀ ਵਤੀਰਾ ਉਸ ਜਗ੍ਹਾ ਦੇ ਉੱਪਰ ਅੰਬੈਸੀ ਦੇ ਵਿੱਚ ਇਹਨਾਂ ਦੇ ਨਾਲ ਕੀਤਾ ਗਿਆ, ਜਦੋਂ ਉਹ ਆਪਣੇ ਭਰਾ ਦੀ ਭਾਲ ਦੇ ਲਈ ਉੱਥੇ ਜਾਂਦਾ ਹੈ, ਉਸ ਨੂੰ ਬਿਆਨ ਤੱਕ ਨਹੀਂ ਕੀਤਾ ਜਾ ਸਕਦਾ। ਉਹ ਦੱਸਦਾ ਕਿ ਉਹ ਬਾਰ-ਬਾਰ ਦਿੱਲੀ ਜਾ ਕੇ ਦੇਸ਼ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਨਾਲ ਮਿਲਣ ਦੀ ਕੋਸ਼ਿਸ਼ ਕਰਦਾ ਰਿਹਾ, ਹਰ ਸੰਭਵ ਯਤਨ ਉਹ ਡਿਪਾਰਟਮੈਂਟਾਂ ਦੇ ਵਿੱਚ ਜਾ ਕੇ ਕਰਦਾ ਰਿਹਾ, ਪਰ ਉਸ ਨੂੰ ਬਹੁਤੀ ਵਾਰ ਨਿਰਾਸ਼ਾ ਹੱਥ ਲੱਗੀ। ਫਿਰ ਉਹ ਐਮਪੀ ਸੀਚੇਵਾਲ ਹੋਣਾ ਨੂੰ ਮਿਲਦਾ ਅਤੇ ਸੀਚੇਵਾਲ ਹੋਣੀ ਥੋੜ੍ਹੇ ਜਿਹੇ ਯਤਨ ਕਰਕੇ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਸਾਰੀ ਕੜੀ ਦੇ ਚਲਦਿਆਂ ਚਲਦਿਆਂ ਸਭ ਤੋਂ ਵੱਡੀ ਪ੍ਰਾਪਤੀ ਇਹੀ ਹੁੰਦੀ ਹੈ ਕਿ ਜਗਦੀਪ ਆਪ ਦੋ ਵਾਰ ਰਸ਼ੀਆ ਜਾ ਕੇ ਪਹਿਲੀ ਵਾਰ ਦੇ ਵਿੱਚ ਅਸਫਲ ਹੁੰਦਾ, ਪਰ ਦੂਸਰੀ ਵਾਰ ਦੇ ਵਿੱਚ ਉਹ ਆਪਣੇ ਭਰਾ ਤੱਕ ਪਹੁੰਚ ਤਾਂ ਜਾਂਦਾ, ਪਰ ਉਸ ਦੇ ਹੱਥ ਸਿਰਫ ਤੇ ਸਿਰਫ ਰਾਖ ਦੀ ਢੇਰੀ, ਇੱਕ ਹੱਡੀਆਂ ਦਾ ਪਿੰਜਰ ਕੰਕਾਲ ਲੱਗਦਾ, ਜਿਸ ਜਿਹੜੇ ਸ਼ਬਦ ਵਰਤਦਿਆਂ ਹੋਇਆਂ ਵੀ ਐਂ ਲੱਗਦਾ ਕਿ ਅਸੀਂ ਉਸ ਦਾ ਇੱਕ ਤਰੀਕੇ ਦੇ ਨਾਲ ਅਪਮਾਨ ਕਰ ਰਹੇ ਹਾਂ। ਪਰ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਫਰਕ ਨਹੀਂ ਪੈਂਦਾ। ਆਏ ਦਿਨ ਲਾਸ਼ਾਂ ਆਉਂਦੀਆਂ ਨੇ, ਕਦੀ ਪੰਜਾਬ ਦੇ ਨੌਜਵਾਨਾਂ ਦੀਆਂ ਲਾਸ਼ਾਂ ਭਾਰਤ ਦੇ ਬਾਰਡਰਾਂ ਤੋਂ ਹੀ ਆਉਂਦੀਆਂ ਨੇ ਤੇ ਕਦੀ ਵਿਦੇਸ਼ਾਂ ਦੀ ਧਰਤੀ ਤੇ ਮਿਹਨਤ ਕਰਨ ਗਏ ਹੋਏ ਨੌਜਵਾਨਾਂ ਦੀ ਇਸ ਤਰੀਕੇ ਦੇ ਨਾਲ ਲੁੱਟ ਹੁੰਦੀ ਹੈ ਕਿ ਉਹ ਇੱਕ ਹੱਡੀਆਂ ਦੇ ਪਿੰਜਰ ਦੇ ਰੂਪ ਦੇ ਵਿੱਚ ਵਾਪਸ ਪਰਤਦੇ ਨੇ। ਸਵਾਲ ਵੱਡੇ ਨੇ, ਸਵਾਲ ਸਰਕਾਰ ਨੂੰ ਨੇ, ਸਵਾਲ ਕੇਂਦਰ ਦੀ ਸੱਤਾ ਨੂੰ ਨੇ, ਜਿਹੜੇ ਆਏ ਦਿਨ ਦਮਗਜੇ ਮਾਰਦੇ ਨੇ ਕਿ ਭਾਈ ਸਾਡਾ ਛਪੰਜਾ ਇੰਚ ਦਾ ਸੀਨਾ ਹੈ, ਭਾਰਤ ਵਿਸ਼ਵ ਗੁਰੂ ਬਣ ਚੁੱਕਿਆ ਹੈ, ਭਾਰਤ ਜਦੋਂ ਕੁਝ ਬੋਲਦਾ ਤਾਂ ਦੁਨੀਆ ਦੇ ਵੱਡੇ ਵੱਡੇ ਦੇਸ਼ ਖੜ੍ਹ ਕੇ ਸੁਣਦੇ ਨੇ। ਪਰ ਭਾਰਤ ਉਸ ਸਮੇਂ ਆਪਣੀ ਪੂਛ ਗੋਡਿਆਂ ਦੇ ਵਿੱਚ ਕਿਉਂ ਲੈ ਲੈਂਦਾ ਜਿਸ ਸਮੇਂ ਉਹਨਾਂ ਦੇ ਨੌਜਵਾਨਾਂ ਨੂੰ ਧੱਕੇ ਦੇ ਨਾਲ ਵਿਦੇਸ਼ ਦੇ ਵਿੱਚ, ਰਸ਼ੀਆ ਦੇ ਵਿੱਚ ਆਰਮੀ ਅੰਦਰ ਧੱਕਿਆ ਜਾਂਦਾ ਹੋਵੇ ਅਤੇ ਤੁਹਾਡੇ ਮੂੰਹ ਤੋਂ ਇੱਕ ਲਫ਼ਜ਼ ਨਾ ਫੁੱਟਦਾ ਹੋਵੇ। ਤੁਹਾਡੇ ਦੇਸ਼ ਦੇ ਜਿਹੜੇ ਸਿਰਮੌਰ ਲੋਕ ਨੇ ਉਹ ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਤੁਹਾਡੇ ਨੌਜਵਾਨਾਂ ਦੀ ਇਸ ਤਰੀਕੇ ਦੇ ਨਾਲ ਫ੍ਰੀ will ਦੇ ਅਗੇਂਸਟ ਜਾ ਕੇ ਲੁੱਟ ਹੋ ਰਹੀ ਹੈ, ਉਹਨਾਂ ਦੇਸ਼ ਦੇ ਸੱਤਾਧਾਰੀਆਂ ਦੇ ਨਾਲ ਬੈਠ ਕੇ ਵੱਖ-ਵੱਖ ਚੀਜ਼ਾਂ ਦਾ ਆਨੰਦ ਮਾਣ ਰਹੇ ਹੋਵੋ, ਤੁਸੀਂ ਆਪਣੇ ਰਿਲੇਸ਼ਨਸ਼ਿਪਸ ਨੂੰ ਸਟਰੋਂਗ ਕਰ ਰਹੇ ਹੋਵੋ, ਤੁਸੀਂ ਉੱਥੇ ਦੇਸ਼ਾਂ ਦੇ ਨਾਲ ਵਪਾਰ ਨੂੰ ਬੜਾਵਾ ਦੇ ਰਹੇ ਹੋਵੋ, ਤੁਹਾਡੇ ਛਪੰਜਾ ਇੰਚ ਦੇ ਸੀਨੇ ਨੂੰ ਲੋਕਾਂ ਨੇ ਰਗੜ ਕੇ ਆਪਣੇ ਗੋਡੇ ਤੇ ਨਹੀਂ ਲਾਉਣਾ। ਜੇਕਰ ਤੁਸੀਂ ਕੁਝ ਕਰ ਸਕਦੇ ਹੋ, ਜੇਕਰ ਤੁਹਾਡੇ ਵਿੱਚ ਕੋਈ ਕੜਕੰਡ ਹੈ, ਤਾਂ ਤੁਸੀਂ ਖੜ੍ਹ ਕੇ ਆਪਣੇ ਨੌਜਵਾਨਾਂ ਦੀ ਗੱਲ ਕਰੋ। ਸਿਰਫ ਤੇ ਸਿਰਫ ਵਿਦੇਸ਼ ਨੀਤੀਆਂ ਦੇ ਦਮਗਜੇ ਮਾਰਨ ਦੇ ਨਾਲ ਕੁਝ ਨਹੀਂ ਹੁੰਦਾ। ਜੇਕਰ ਤੁਸੀਂ ਸੱਚੀਓ ਇੰਨੇ ਸਟਰੋਂਗ ਹੁੰਦੇ ਤਾਂ ਹੁਣ ਤੱਕ ਤੁਸੀਂ ਕੁਝ ਕੀਤਾ ਹੁੰਦਾ, ਪਰ ਨਹੀਂ, ਆਮ ਧੀਆਂ ਪੁੱਤਾਂ ਦੀ ਜ਼ਿੰਦਗੀ ਦਾ ਇੰਨਾ ਮੁੱਲ ਨਹੀਂ ਹੈ ਕਿ ਉਹਨਾਂ ਨੂੰ ਬਚਾਉਣ ਦੇ ਲਈ ਖੁਦ ਆਪ ਕਿਸੇ ਸਟੇਟ ਦੇ ਮੁੱਖ ਮੰਤਰੀ ਨੂੰ, ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੂੰਹ ਖੋਲ੍ਹ ਕੇ ਕੁਝ ਕਹਿਣਾ ਪਵੇ। ਧੰਨਵਾਦ, ਸਤਿ ਸ਼੍ਰੀ ਅਕਾਲ।